ਛਲੈ, ਨ ਘਾਉ ਕਟਾਰਾ ਕਰ ਸਕੈ। ਕਟਾਰਾ ਕਹਿੰਦੇ ਨੇ ਤਲਵਾਰ ਨੂੰ। ਕਹਿੰਦੇ ਜੇ ਤਲਵਾਰ ਦੇ ਨਾਲ ਕੱਟੀ ਵੀ ਜਾਏ ਤੇ ਉਸਨੂੰ ਕੋਈ ਘਾਉ ਵੀ ਨਹੀਂ ਹੁੰਦਾ। ਕੋਈ ਮਾਇਆ ਨੂੰ ਸੋਚੇ ਵੀ ਮੈਂ ਇਸ ਤੋਂ ਛੁਟਕਾਰਾ ਪਾਣਾ ਹੈ, ਮੈਂ ਇਸ ਨੂੰ ਖਤਮ ਕਰ ਦੇਣਾ, ਅੱਗ ਵਿੱਚ ਸਾੜ ਦੇਣਾ, ਛੁਟਕਾਰਾ ਥੋੜ੍ਹਾ ਹੀ ਮਿਲ ਜਾਏਗਾ। ਤੇ ਕਹਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿ ਇਹ ਮਾਇਆ ਜਿਸ ਨੂੰ ਕੋਈ ਵੀ ਛੱਲਣ ਦਾ ਯਤਨ ਕਰੇ ਤੇ ਛੱਲੀ ਨਹੀਂ ਜਾਂਦੀ, ਕਿਸੇ ਤਰ੍ਹਾਂ ਦੀ ਕਟਾਰ ਇਸ ਨੂੰ ਜ਼ਖਮੀ ਨਹੀਂ ਕਰ ਸਕਦੀ, ਕੋਈ ਤਲਵਾਰ ਇਹਨੂੰ ਕੱਟ ਨਹੀਂ ਸਕਦੀ। ਕਹਿੰਦੇ ਕੋਈ ਨਹੀਂ ਹੋਇਆ ਵਿਰਲਾ ਜਿਹੜਾ ਇਸ ਨੂੰ ਕੋਈ ਮਾਰ ਮੁਕਾ ਸਕੇ, ਇਸ ਨੂੰ ਖਤਮ ਕਰ ਸਕੇ। ਪਰ ਹਾਂ, ਇਹ ਲੋਭੀ ਜੀਵ ਦਾ ਮਨ ਜ਼ਰੂਰ ਡੋਲ ਜਾਂਦਾ ਇਹਦੇ ਪਿੱਛੇ। ਤੁਸੀਂ ਦੇਖਿਆ ਹੋਵੇਗਾ ਕਿੰਨੀ ਕਿੰਨੀ ਕਈ ਵਾਰੀ ਕਿੰਨੇ ਕਿੰਨੇ ਸਾਲਾਂ ਤੱਕ ਨੌਕਰ ਘਰਾਂ ਵਿੱਚ ਕੰਮ ਕਰਦੇ ਨੇ, ਇੱਕਦਮ ਤੇ ਮਾਇਆ ਦੇ ਕੇ ਮਨ ਡੋਲ ਗਿਆ। ਕਈ ਘਟਨਾਵਾਂ ਆਉਂਦੀਆਂ ਨੇ ਸਾਡੀਆਂ ਅੱਖਾਂ ਦੇ ਸਾਹਮਣੇ। ਪੁੱਛਦੇ ਨੇ ਵੀ ਤੂੰ ਇੰਨਾ ਇਮਾਨਦਾਰ ਸੀ, ਤੂੰ ਕਿਉਂ ਇਹ ਕੰਮ ਕੀਤਾ? ਜੀ ਮੈਂ ਕਦੇ ਇਹਨਾਂ ਦੀ ਅਲਮਾਰੀ ਵੇਖੀ ਨਹੀਂ, ਉਸ ਦਿਨ ਮੈਂ ਵੇਖ ਲਈ, ਮਨ ਵਿੱਚ ਲਾਲਚ ਆ ਗਿਆ। ਲਾਲਚ ਵੀ ਇੰਨਾ ਭੈੜਾ ਕਿ ਉਸ ਲਾਲਚ ਦੇ ਕਰਕੇ ਪੂਰਾ ਘਰ ਖਤਮ ਕਰ ਦਿੱਤਾ। ਮਾਲਿਕ ਆਇਆ ਕਿ ਉਹਨੂੰ ਮਾਰ ਦਿੱਤਾ, ਮਾਲਕ ਆਈ ਉਹਨੂੰ ਵੀ ਖਤਮ ਕਰ ਦਿੱਤਾ, ਕਿਉਂਕਿ ਮਾਇਆ ਦਾ ਖੁਮਾਰ ਚੜਿਆ ਹੋਇਆ। ਅਚਾਨਕ ਲਾਲਚ ਇੰਨਾ ਹੈਵੀ ਹੋਇਆ ਪਿਆ ਮਨ ਦੇ ਅੱਗੇ, ਉਸ ਨੂੰ ਕੁਛ ਨਹੀਂ ਦਿਖ ਰਿਹਾ ਸਿਰਫ ਮਾਇਆ ਤੋਂ ਇਲਾਵਾ। ਤਾਂ ਹੀ ਬਾਰ-ਬਾਰ ਬਾਣੀ ਵਿੱਚ ਕਿਹਾ, ਭਾਈ ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਇਨ ਤੇ ਆਪ ਛਡਾਓ। ਕਿ ਪਰਮਾਤਮਾ ਹੀ ਹੈ ਜਿਹੜਾ ਇਹਨਾਂ ਤੋਂ ਸਾਨੂੰ ਛੁਟਕਾਰਾ ਪਾ ਸਕਦਾ ਹੈ, ਸਾਡੇ ਵੱਸ ਦੀ ਗੱਲ ਨਹੀਂ ਹੈ। ਅੱਗੇ ਗੁਰੂ ਨਾਨਕ ਦੇਵ ਮਹਾਰਾਜ ਨੇ ਸਮਝਾਉਣਾ ਕੀਤਾ, ਸਾਧ ਸੰਗਤ ਜੀ, ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪੜੈ। ਕਹਿੰਦੇ ਹਾਂ, ਇੱਕ ਯਤਨ ਹੈ ਇਸ ਤੋਂ ਛੁਟਕਾਰਾ ਪਾਉਣ ਦਾ, ਉਹ ਕੀ ਹੈ ਕਿ ਭਾਈ ਮਾਲਕ ਪ੍ਰਭੂ ਦੀ ਰਜ਼ਾ ਉਸ ਨੂੰ ਮੰਨਣਾ ਸ਼ੁਰੂ ਕਰ। ਭਾਵੇਂ ਕੁਛ ਵੀ ਤੇਰੀ ਜ਼ਿੰਦਗੀ ਵਿੱਚ ਵਾਪਰਦਾ ਹੈ ਨਾ, ਕੁਛ ਵੀ ਘਟ ਘਟਨਾ ਘਟਦੀ ਹੈ, ਕਦੇ ਵੀ ਪਰਮਾਤਮਾ ਦੀ ਰਜ਼ਾ ਦੇ ਵਿੱਚ ਤੂੰ ਕਿੰਤੂ ਪਰੰਤੂ ਨਹੀਂ ਕਰਨਾ।
ਕਹਿੰਦਾ ਜਗਤ ਦਾ ਨਿਯਮ ਇਹੀ ਹੈ, ਨਹੀਂ ਤੇ ਜਿੱਥੇ ਨਾਮ ਨਹੀਂ ਹੈ ਨਾ, ਉੱਥੇ ਬੰਦੇ ਦਾ ਮਨ ਮਾਇਆ ਦੇ ਅੱਗੇ ਡੋਲਦਾ ਹੀ ਡੋਲਦਾ ਹੈ, ਡੋਲਦਾ ਹੀ ਡੋਲਦਾ। ਹਾਂ, ਜਿਹੜੀਆਂ ਨਾਮ ਜਪਣ ਵਾਲੀਆਂ ਰੂਹਾਂ ਨੇ, ਉਹਨਾਂ ਦੇ ਅੱਗੇ ਭਾਵੇਂ ਤੁਸੀਂ ਮਾਇਆ ਦੇ ਢੇਰ ਲਾ ਲਓ, ਉਹ ਤਾਂ ਵੀ ਨਹੀਂ ਡੋਲਦੇ। ਕਹਿੰਦੇ ਕੀ ਹੈ, ਕੋਈ ਫਰਕ ਹੀ ਨਹੀਂ ਪੈਂਦਾ। ਅੱਗੇ ਗੁਰੂ ਮਹਾਰਾਜ ਨੇ ਸਵਾਲ ਕੀਤਾ, ਇੱਕ ਵੀਡੀਓ ਸ਼ਾਇਦ ਆਪ ਜੀ ਨੇ ਵੇਖੀ ਹੋਏਗੀ, ਮੈਂ ਵੀ ਵੇਖੀ ਹੈ। ਇੱਕ ਐਕਟਰ ਹੈ ਪੰਜਾਬੀ ਪਿਕਚਰਾਂ ਦਾ, ਗੁਰਪ੍ਰੀਤ ਸਿੰਘ ਘੁੱਗੀ, ਜਿਹਨੂੰ ਸਾਰੇ ਘੁੱਗੀ ਕਹਿੰਦੇ ਨੇ। ਤੇ ਉਹਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ, ਕਹਿੰਦੇ ਮੈਂ ਵੈਸੇ ਤੇ ਜ਼ਿਆਦਾ ਗੁਰਬਾਣੀ ਦੇ ਬਾਰੇ ਜਾਣਦਾ ਨਹੀਂ, ਹੁਣ ਰਹਾਉ ਦੀ ਪੰਕਤੀ ਆਈ ਤਾਂ ਮੈਨੂੰ ਯਾਦ ਆਈ ਉਹ ਗੱਲ ਉਹਦੀ। ਉਹ ਕਹਿੰਦਾ ਹੈ ਕਿ ਮੈਂ ਵੈਸੇ ਤੇ ਜਾਣਦਾ ਨਹੀਂ ਬਾਣੀ ਦੇ ਬਾਰੇ, ਕਿਉਂਕਿ ਸਾਡਾ ਤੇ ਕੰਮ ਹੀ ਦੂਜਾ ਹੈ, ਹਾਂ ਜਿੰਨਾ ਹੁੰਦਾ ਅਸੀਂ ਪੜ੍ਹਦੇ ਹਾਂ। ਪਰ ਕਹਿੰਦੇ ਮੈਂ ਕਿਸੇ ਦੇ ਬਚਨ ਸੁਣੇ ਸਨ, ਕਿਸੇ ਮਹਾਂਪੁਰਖਾਂ ਦੇ, ਇਹ ਦੱਸੋ ਤੁਹਾਡੇ ਵਿੱਚ ਇੰਨੇ ਬੰਦੇ ਬੈਠੇ ਨੇ ਵੀ ਰਹਾਉ ਦਾ ਮਤਲਬ ਕੀ ਹੁੰਦਾ? ਔਰ ਇਹ ਹਕੀਕਤ ਹੈ, ਅਸੀਂ ਵੀ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਤੋਂ ਸਹਿਜ ਪਾਠ ਕਰ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਕਈਆਂ ਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਰਹਾਉ ਦਾ ਮਤਲਬ ਕੀ ਹੁੰਦਾ। ਹਰ ਸ਼ਬਦ ਦੇ ਵਿੱਚ ਆਉਂਦਾ ਹੈ ਕਿ ਮਹਾਰਾਜ ਨੇ ਇਸ ਤਰ੍ਹਾਂ ਹੀ ਲਿਖੇ ਗਏ ਅੱਖਾਂ ਮੀਟ ਕੇ। ਤੇ ਰਹਾਉ ਦਾ ਮਤਲਬ ਹੁੰਦਾ ਹੈ ਠਹਿਰਾਓ। ਹਾਂਜੀ, ਕਹਿੰਦੇ ਜੇ ਸਾਡੀ ਜ਼ਿੰਦਗੀ ਵਿੱਚ ਠਹਿਰਾਓ ਨਹੀਂ ਹੈ, ਸਹਿਜਪਣ ਨਹੀਂ ਹੈ, ਸਹਿਜਤਾ ਨਹੀਂ ਹੈ, ਤੇ ਬੰਦਾ ਕਦੇ ਵੀ ਜ਼ਿੰਦਗੀ ਵਿੱਚ ਅੱਗੇ ਨਹੀਂ ਵਧ ਸਕਦਾ। ਇਹ ਭੱਜੋ ਭੱਜੀ ਵਿੱਚ ਹੀ ਲੱਗੇ ਰਹੇ, ਹਰ ਕੰਮ ਦੇ ਵਿੱਚ ਜਲਦਬਾਜ਼ੀ, ਹਰ ਕੰਮ ਬਾਣੀ ਪੜ੍ਹਨੀ ਹੈ ਉਹ ਵੀ ਫਟਾਫਟ ਫਟਾਫਟ, ਬਸ ਫੋਰਮੈਲਿਟੀ ਜੀ ਪੂਰੀ ਕਰਨੀ ਹੈ, ਮੈਂ ਅੱਧੇ ਘੰਟੇ ਵਿੱਚ ਪੰਜ ਬਾਣੀਆਂ ਪੜ੍ਹ ਲੈਣਾ ਜੀ, ਮੈਨੂੰ ਤੇ ਵੀਹ ਮਿੰਟ ਲੱਗਦੇ ਨੇ ਪਾਠ ਕਰਨ ਦੇ। ਭਾਈ ਵੀਹ ਮਿੰਟ ਵਿੱਚ ਤੇ ਜਪਜੀ ਸਾਹਿਬ ਵੀ ਚੰਗੀ ਤਰ੍ਹਾਂ ਨਹੀਂ ਪੜ੍ਹਿਆ ਜਾਂਦਾ, ਜੇ ਪੜ੍ਹੋ ਤੇ ਜੇ ਰਸ ਲੈ ਕੇ ਪੜ੍ਹੋਗੇ। ਜੇ ਫੋਰਮੈਲਿਟੀ ਪੂਰੀ ਕਰਨੀ ਹੈ ਤੇ ਫਿਰ ਸੁਖਮਨੀ ਸਾਹਿਬ ਵੀ ਬੰਦਾ ਵੀਹ ਪੱਚੀ ਮਿੰਟਾਂ ਵਿੱਚ ਕਰ ਦਿੰਦਾ। ਬੜੇ ਜਿੱਥੇ ਮੈਂ ਪਹਿਲੇ ਸੇਵਾ ਕਰਦਾ ਸੀ ਝੀਲ ਗੁਰਦੁਆਰੇ, ਇੱਕ ਸਹਿਜਧਾਰੀ ਬੀਬੀ ਆਉਂਦੀ ਸੀ, ਉਹਦੀ ਸਪੀਡ ਇੰਨੀ ਹੁੰਦੀ ਸੀ ਕਿ ਤੁਸੀਂ ਆਪਣੀ ਅੱਖਾਂ ਦੇ ਨਾਲ ਜਦੋਂ ਸੁਖਮਨੀ ਸਾਹਿਬ ਦੇ ਗੁਟਕੇ ਦੇ ਪੱਤਰੇ ਪੜ੍ਹਦੀ ਸੀ, ਉਹ ਵੀ ਕਾਊਂਟ ਨਹੀਂ ਕਰ ਸਕਦੇ ਸੀ, ਇੰਨੀ ਫਾਸਟ। ਮੁਸ਼ਕਿਲ ਨਾਲ ਦਸ ਪੰਦਰਾਂ ਮਿੰਟ ਉਹਨੇ ਲਾ ਲਏ ਨੇ, ਪਤਾ ਨਹੀਂ ਉਸ ਤਰ੍ਹਾਂ ਦੇਖਦੀ ਸੀ ਤੇ ਪੱਤਰੇ ਪੜ੍ਹਦੀ ਜਾਣੇ ਤੇ ਦਸ ਪੰਦਰਾਂ ਮਿੰਟ ਸੁਖਮਨੀ ਸਾਹਿਬ ਕਰਕੇ ਘਰ ਚਲੋ ਜੀ ਹੋ ਗਿਆ ਪਾਠ।
ਤੇ ਕਹਿਣ ਦਾ ਭਾਵ, ਜਦੋਂ ਤੱਕ ਸਾਡੀ ਜ਼ਿੰਦਗੀ ਵਿੱਚ ਸਾਧ ਸੰਗਤ ਜੀ ਠਹਿਰਾਓ ਨਹੀਂ ਆਏਗਾ ਨਾ, ਸਾਡਾ ਮਨ ਜੁੜਨਾ ਸ਼ੁਰੂ ਨਹੀਂ ਹੋਏਗਾ। ਇਹ ਬਹੁਤ ਜ਼ਰੂਰੀ ਹੈ। ਜਿੱਥੇ ਵੀ ਹੁਣ ਪੜ੍ਹੋ ਨਾ ਬਾਣੀ, ਠਹਿਰਾਉ ਰਹਾਉ ਆਏ, ਤਾਂ ਉਸ ਪੰਕਤੀ ਨੂੰ ਥੋੜਾ ਮਨ ਵਿੱਚ ਸੋਚਣਾ ਸ਼ੁਰੂ ਕਰਿਆ ਕਰੋ ਵੀ ਇਸ ਦਾ ਵਿਚਾਰ ਮਹਾਰਾਜ ਨੇ ਠਹਿਰਾਓ ਇੱਥੇ ਰਹਾਉ ਲਿਖਿਆ ਹੈ, ਇਹਦਾ ਅਰਥ ਕੀ ਹੈ। ਉਸ ਦੇ ਵਿੱਚ ਤੱਤ ਹੁੰਦਾ ਹੈ ਸ਼ਬਦ ਦਾ, ਰਹਾਉ ਵਾਲੀ ਪੰਕਤੀ ਵਿੱਚ। ਇਸ ਪਾਵਨ ਸ਼ਬਦ ਵਿੱਚ ਦੋ ਰਹਾਉ ਆਏ ਨੇ। ਵੈਸੇ ਜ਼ਿਆਦਾਤਰ ਇੱਕ ਹੁੰਦਾ, ਇਸ ਵਿੱਚ ਦੋ ਨੇ। ਉਹ ਦੋ ਇਸ ਕਰਕੇ ਨੇ ਕਿ ਇੱਕ ਵਾਰ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਸਵਾਲ ਕੀਤਾ ਔਰ ਦੂਜੇ ਰਹਾਉ ਵਿੱਚ ਉਸ ਸਵਾਲ ਦਾ ਜਵਾਬ ਦਿੱਤਾ ਹੈ। ਕਹਿੰਦੇ ਬਿਨ ਤੇਲ ਦੀਵਾ ਕਿਉ ਜਲੈ। ਇਹ ਹੁਣ ਸਾਰਿਆਂ ਦੇ ਵਾਸਤੇ ਭਾਈ, ਤੇਲ ਤੋਂ ਬਿਨਾਂ, ਸਿਮਰਨ ਦੇ ਤੇਲ ਤੋਂ ਬਿਨਾਂ ਆਤਮਿਕ ਜੀਵਨ ਦਾ ਦੀਵਾ ਕਦੇ ਜਲ ਸਕਦਾ ਹੈ? ਨਹੀਂ ਜਲ ਸਕਦਾ। ਸਿਮਰਨ ਦਾ ਤੇਲ ਪਾਣਾ ਹੀ ਪਾਣਾ ਪਏਗਾ, ਭਗਤੀ ਦਾ ਤੇਲ ਪਾਉਣਾ ਹੀ ਪਾਣਾ ਪਏਗਾ, ਨਹੀਂ ਤੇ ਨਹੀਂ ਜਲ ਸਕਦਾ। ਕਹਿੰਦੇ ਨਹੀਂ ਤੇ ਮਾਇਆ ਦੇ ਮੋਹ ਦੇ ਹਨੇਰੇ ਦੇ ਝੋਂਕੇ ਇਸ ਜਿੰਦ ਨੂੰ ਅਡੋਲ ਨਹੀਂ ਰਹਿਣ ਦਿੰਦੇ। ਵੱਡੇ ਵੱਡੇ ਡੁਲਾ ਦਿੱਤੇ ਮਾਇਆ ਨੇ, ਵੱਡੇ ਵੱਡੇ ਢੇਰ ਹੋ ਗਏ ਤੇ ਮਾਇਆ ਦੇ। ਜੋਗੀਆਂ ਨੇ ਜਦੋਂ ਘਰ-ਬਾਰ ਛੱਡਿਆ, ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਵਾਰਤਾਲਾਪ ਹੋਈ, ਗੱਲਾਂ ਬਾਤਾਂ ਹੋਈਆਂ, ਤੇ ਇਹਨਾਂ ਨੇ ਕਿਹਾ ਵੀ ਅਸੀਂ ਤੇ ਸਭ ਕੁਝ ਤਿਆਗ ਕੇ ਬੈਠੇ ਹਾਂ, ਘਰ ਛੱਡ ਦਿੱਤਾ, ਪੁੱਤਰਾਂ ਦਾ ਸਾਡੇ ਨਾਲ ਕੋਈ ਮੋਹ ਨਹੀਂ ਹੈ, ਉਹ ਮਰਨ ਜੀਵਨ ਕੋਈ ਫਰਕ ਨਹੀਂ ਪੈਂਦਾ ਸਾਨੂੰ, ਅਸੀਂ ਇੱਥੇ ਆ ਕੇ ਬੈਠੇ ਹਾਂ ਜੰਗਲਾਂ ਵਿੱਚ ਤਪ ਕਰਨ ਵਾਸਤੇ। ਤੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਨੇ ਕੀ ਕਿਹਾ? ਮੁੰਦਾ ਸੰਤੋਖ ਸਰਮਪਤ ਝੋਲੀ। ਕਹਿੰਦੇ ਕੰਨ ਪੜਵਾਉਣ ਦੇ ਨਾਲ ਕੋਈ ਜੋਗੀ ਨਹੀਂ ਬਣਦਾ, ਸਿਰ ਵਿੱਚ ਸੁਆ ਪਾਉਣ ਦੇ ਨਾਲ ਕੋਈ ਜੋਗੀ ਨਹੀਂ ਬਣਦਾ। ਜੇ ਤੁਸੀਂ ਮੁੰਦਰਾਂ ਹੀ ਪਾਣੀਆਂ ਨੇ ਕਿਸ ਦੀਆਂ? ਮੁੰਦਾ ਸੰਤੋਖ, ਸੰਤੋਖ ਦੀਆਂ ਮੁੰਦਰਾਂ ਪਾਓ। ਸਰਮਪਤ ਝੋਲੀ, ਜਿਹਦੀ ਝੋਲੀ ਤੁਸੀਂ ਲੈ ਕੇ ਮੰਗਦੇ ਹੋ, ਘਰ ਵਿੱਚ ਜਾਂਦੇ ਹੋ, ਕਹਿੰਦੇ ਉਸ ਦੇ ਵਿੱਚ ਤੁਹਾਡੀ ਪੱਤ ਲੱਥੀ ਜਾ ਪੱਤ ਢੱਕਣੀ ਚਾਹੀਦੀ ਹੈ। ਸਰਮਪਤ ਝੋਲੀ ਧਿਆਨ ਕੀ ਕਰਾਂਗੇ ਵਿਭੂਤ ਜਿਹਦੀ ਵਿਭੂਤੀਆਂ ਲਾਉਂਦੇ ਹੋ ਨਾ ਰਾਖ ਦੀਆਂ, ਕੋਈ ਸ਼ਮਸ਼ਾਨ ਘਾਟ ਦੇ ਲਾਉਂਦਾ ਹੈ। ਜਿਹੜੇ ਅਘੋਰੀ ਹੁੰਦੇ ਨੇ ਉਹ ਰਾਖ ਦੇ ਨਾਲ ਹੀ ਨਹਾਉਂਦੇ ਨੇ, ਰਾਖ ਹੀ ਸਿਰ ਨੂੰ ਵੀ ਮਲਦੇ ਨੇ, ਉਹ ਪਾਣੀ ਨਹੀਂ ਲਾਉਂਦੇ ਸਰੀਰ ਨੂੰ। ਕਹਿੰਦੇ ਮੁੰਦਾ ਸੰਤੋਖ ਸਰਮਪਦ ਝੋਲੀ ਧਿਆਨ ਕੀ ਕਰਾਂ ਵਿਭੂਤ। ਭਾਈ ਧਿਆਨ ਲਾਓ ਰੱਬ ਦੇ ਨਾਲ।
ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ। ਜਿੰਨੇ ਵੀ ਤੁਹਾਡੀਆਂ ਜਮਾਤਾਂ ਨੇ, ਹੁਣ ਸੁਣ ਲਓ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਕਹਿੰਦੇ ਜੇ ਤੁਸੀਂ ਪਰਿਵਾਰ ਛੱਡ ਦਿਓ ਕੁਛ ਨਹੀਂ ਹੁੰਦਾ, ਪੁੱਤਰ ਛੱਡ ਦਿੱਤੇ, ਘਰਵਾਲੀ ਛੱਡ ਦਿੱਤੀ, ਕੁਛ ਨਹੀਂ ਹੋਏਗਾ, ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਜਿੱਤ ਨਹੀਂ ਲੈਂਦੇ। ਇੱਥੇ ਆ ਕੇ ਤੁਹਾਡੇ ਮਨ ਵਿੱਚ ਹੰਕਾਰ ਪੈਦਾ ਹੋ ਗਿਆ, ਰਿੱਧੀਆਂ ਸਿੱਧੀਆਂ ਹਾਸਲ ਕਰ ਲਈਆਂ, ਹੁਣ ਸਾਡੇ ਵਰਗਾ ਕੋਈ ਜੋਗੀ ਨਹੀਂ ਹੈ, ਜਤੀ ਨਹੀਂ ਹੈ। ਹੁਣ ਇਹ ਭਾਰ ਤੁਸੀਂ ਆਪਣੇ ਉੱਤੇ ਲੱਦਿਆ, ਤੁਸੀਂ ਕਿਵੇਂ ਰੱਬ ਦੇ ਨਾਲ ਮਿਲੇ ਹੋਏ? ਤੇ ਇਹ ਉਪਦੇਸ਼ ਦਿੱਤਾ ਗੁਰੂ ਨਾਨਕ ਦੇਵ ਮਹਾਰਾਜ ਨੇ, ਭਾਈ ਇੱਕ ਦੀ ਅਸੀਂ ਆਰਾਧਨਾ ਕਰਨੀ ਹੈ। ਇੱਕ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਬੰਸ ਸਿੰਘ ਜੀ ਵੀ ਸੁਣਾਉਂਦੇ ਸਨ, ਤੁਸੀਂ ਸੁਣੀ ਹੈ ਕਈ ਵਾਰੀ, ਪਤਾ ਨਹੀਂ ਹੁਣ ਤੁਹਾਨੂੰ ਕਈਆਂ ਨੂੰ ਯਾਦ ਹੋਏਗੀ ਨਹੀਂ ਹੋਏਗੀ। ਕਹਿੰਦੇ ਰੂਸ ਵਿੱਚ ਤਿੰਨ ਸਾਧੂ ਹੋਏ ਨੇ, ਬੜੇ ਪਹੁੰਚੇ ਹੋਏ ਰੂਸ ਵਿੱਚ। ਤੇ ਉਹ ਸਾਧੂ ਹੋਏ ਨੇ, ਉਹ ਭਗਤੀ ਕਰਨ ਦੇ ਨੇ ਇੱਕ ਥਾਂ ਤੇ ਬਹਿ ਕੇ। ਹੁਣ ਜਿਹੜਾ ਉੱਥੇ ਚਰਚ ਸੀ, ਪਾਦਰੀ ਸੀ, ਉਹ ਪਰੇਸ਼ਾਨ ਹੋਣ ਲੱਗੇ ਕਿਉਂਕਿ ਦੁਨੀਆ ਚਰਚ ਵਿੱਚੋਂ ਆਉਣੀ ਰੁਕ ਗਈ ਤੇ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ। ਕਮਾਈ ਵਾਲੇ ਸਨ ਤਿੰਨੇ, ਨਾਮ ਜਪਣ ਵਾਲੀਆਂ ਰੂਹਾਂ ਸਨ, ਜਿਹੜੇ ਬਚਨ ਮੂੰਹੋਂ ਬੋਲਦੇ ਨੇ ਤੇ ਉਹ ਪੂਰੇ ਹੋ ਜਾਂਦੇ ਸੀ। ਹੁਣ ਪਾਦਰੀ ਅੰਦਰੋਂ ਅੰਦਰ ਸੜਨ ਵੀ ਲੱਗਿਆ ਹੈਗਾ ਹੀ, ਕਿਸੇ ਦੇ ਅਸਥਾਨ ਤੇ ਸੰਗਤ ਜਾਂਦੀ ਹੋਏ, ਉਹ ਉਹਨਾਂ ਨੂੰ ਉਪਦੇਸ਼ ਦਿੰਦਾ ਹੈ, ਬਾਣੀ ਸੁਣਾਉਂਦਾ ਹੈ, ਪੜ੍ਹਦਾ ਹੈ, ਉਹ ਸਾਰੀ ਸੰਗਤ ਕਿਤੇ ਹੋਰ ਜਾਣ ਲੱਗੇ ਤੇ ਬੰਦੇ ਨੂੰ ਦਿੱਕਤ ਤੇ ਹੁੰਦੀ ਹੈ ਨਾ। ਤੇ ਇੰਨਾ ਬੁਰਾ ਹਾਲ ਹੋ ਗਿਆ ਕਿ ਇੱਕ ਦਿਨ ਇੱਕ ਵੀ ਬੰਦਾ ਚਰਚ ਵਿੱਚ ਨਹੀਂ ਆਇਆ। ਬੜਾ ਪਰੇਸ਼ਾਨ, ਕਹਿੰਦਾ ਮੈਂ ਉਹਨਾਂ ਸਾਧੂਆਂ ਦੇ ਨਾਲ ਮਿਲ ਕੇ ਆਇਆ, ਫਕੀਰਾਂ ਦੇ ਨਾਲ, ਆਓ ਜੀ ਕੀ ਸ਼ਕਤੀਆਂ ਨੇ ਜਿਹੜੀ ਸਾਰੀ ਦੀ ਸਾਰੀ ਸੰਗਤ, ਸਾਰੇ ਲੋਕ ਉਹਨਾਂ ਦੇ ਕੋਲ ਜਾ ਰਹੇ। ਹੁਣ ਪਾਦਰੀਆਂ ਦੇ ਵਿੱਚ ਇੱਕ ਗੱਲ ਹੋਰ ਹੈ, ਉਹਨਾਂ ਦਾ ਇਹ ਹੈ ਮਤ ਕਿ ਜਦੋਂ ਤੱਕ ਚਰਚ ਕਿਸੇ ਨੂੰ ਪਾਦਰੀ ਜਾਂ ਸਾਧੂ ਦੀ ਉਪਾਧੀ ਨਹੀਂ ਦਿੰਦਾ ਨਾ, ਉਹ ਨਹੀਂ ਬਣ ਸਕਦਾ। ਜਿਵੇਂ ਆਪਣੇ ਧਰਮ ਵਿੱਚ ਪ੍ਰਚਾਰਕ ਨੇ ਵੱਖ-ਵੱਖ, ਤੇ ਕਈ ਕਿਰਪਾਨਾਂ ਲੈ ਲੈਂਦੇ ਨੇ ਵੱਡੇ ਵੱਡੇ ਪ੍ਰਚਾਰਕ, ਆਪਾਂ ਉਹਨਾਂ ਨੂੰ ਕਹਿੰਦੇ ਨੇ ਭਾਈ ਸਾਹਿਬ, ਭਾਈ ਫਲਾਣੇ, ਭਾਈ ਸਾਹਿਬ, ਭਾਈ। ਤੇ ਅਸੀਂ ਕਹਿੰਦੇ ਨੇ ਬਈ ਉੱਚ ਕੋਟੀ ਦੇ ਪ੍ਰਚਾਰਕ ਨੇ ਸਾਡੇ ਪੰਥ ਦੇ, ਸਿੱਖ ਧਰਮ ਦੇ, ਸਿੱਖ ਜਗਤ ਦੇ ਉੱਚ ਕੋਟੀ ਦੇ ਪ੍ਰਚਾਰਕ, ਉੱਚ ਕੋਟੀ ਦੇ ਕੀਰਤਨੀ, ਅਸੀਂ ਦਿੱਤਾ ਹੋਇਆ ਨਾਮ।
ਪਰ ਗੁਰੂ ਨਾਨਕ ਦੇਵ ਮਹਾਰਾਜ ਦਾ ਘਰ ਕਹਿੰਦਾ ਕਿ ਸਾਰੇ ਬਾਣੀ ਪੜ੍ਹਨ ਵਾਲੇ ਨੇ। ਪਰ ਅੱਜ ਕੱਲ੍ਹ ਹਾਲ ਇੰਨਾ ਬੁਰਾ ਹੈ ਸਾਡੀ ਕੌਮ ਦਾ ਕਿ ਜੇ ਦੋ ਚਾਰ ਸ਼ਬਦ ਚੰਗੇ ਹੋ ਜਾਣ ਨਾ, YouTube ਤੇ ਜਾਂ ਕੈਸਟਾਂ ਨਿਕਲ ਗਈਆਂ, ਤੇ ਉਹਨਾਂ ਰਾਗੀਆਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੀ ਜ਼ਿਆਦਾ ਆਦਰ ਦਿੰਦੇ। ਆਪ ਜੀ ਆਪਣੀ ਅੱਖਾਂ ਨਾਲ ਵੇਖੋ, ਇਸ ਸਥਾਨ ਤੇ ਵੀ ਕਈ ਸਥਾਨ ਤੇ ਵੇਖ ਲਿਆ, ਉਹ ਰਾਗੀ ਸਿੰਘ ਅੰਦਰ ਆਉਂਦੇ ਨੇ, ਸੰਗਤਾਂ ਇਸ ਤਰ੍ਹਾਂ ਆਉਂਦੀਆਂ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਸੰਗਤਾਂ। ਜਿਵੇਂ ਉਹਨਾਂ ਦਾ ਕੀਰਤਨ ਹੋਇਆ, ਹਾਲ ਇੱਕਦਮ ਖਾਲੀ। ਫਿਰ ਕਿਸੇ ਨੂੰ ਕੋਈ ਫਿਕਰ ਨਹੀਂ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਥੇ ਪ੍ਰਕਾਸ਼ ਹੈ ਨਹੀਂ ਹੈ, ਸੁਖਾਸਨ ਹੋਣਾ ਸਾਡੇ ਬਾਪੂ ਦਾ ਨਹੀਂ, ਕੋਈ ਮਤਲਬ ਨਹੀਂ। ਬਸ ਅਸੀਂ ਜਾ ਕੇ ਉਸ ਰਾਗੀ ਦੇ ਨਾਲ ਫੋਟੋਆਂ ਖਿਚਾਉਣੀਆਂ, ਤੇ ਇਹ ਸਾਡਾ ਹਾਲ ਹੈ। ਇਹ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੀ ਮਰਿਆਦਾ ਨਹੀਂ ਹੈ ਕਿ ਤੁਸੀਂ ਇੱਕ ਵਿਸ਼ੇਸ਼ ਵਿਅਕਤੀ ਨੂੰ ਇੰਨਾ ਮਾਣ ਦਿਓ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨਿਹਾਲੇ ਸੁਖਾਸਨ ਹੋਣਾ, ਅਰਦਾਸ ਹੋਣੀ, ਤੁਹਾਨੂੰ ਕੋਈ ਲੈਣਾ ਦੇਣਾ ਹੀ ਨਹੀਂ। ਪਰ ਚੱਲ ਰਿਹਾ, ਕਮੇਟੀਆਂ ਨੂੰ ਬੁਲਾਉਣਾ ਪੈਂਦਾ ਉਹ ਰਾਗੀ, ਕਿਉਂ? ਇਸ ਦੇ ਕਰਕੇ ਗੁਰਦੁਆਰੇ ਸੰਗਤ ਆਉਂਦੀ। ਤੇ ਇਹ ਅਲੱਗ ਵਿਸ਼ਾ ਹੈ ਸਾਧ ਸੰਗਤ ਜੀ। ਉਹ ਉੱਥੇ ਉਹਨਾਂ ਦਾ ਕੀ ਹੁੰਦਾ ਹੈ ਪਾਦਰੀਆਂ ਦਾ, ਈਸਾਈਆਂ ਦਾ ਵੀ, ਜਦੋਂ ਤੱਕ ਉਹ ਕਿਸੇ ਨੂੰ ਉਪਾਧੀ ਨਹੀਂ ਦੇਣਗੇ ਬਈ ਇਹ ਪਾਦਰੀ ਬਣਨ ਦੇ ਕਾਬਿਲ ਹੈ, ਤੇ ਉਹ ਨਹੀਂ ਬਣ ਸਕਦਾ। ਤੇ ਉਹਨੇ ਕੀ ਕੀਤਾ ਪਾਦਰੀ ਨੇ, ਮਿਲਣ ਦਾ ਮਨ ਬਣਾਇਆ ਬਈ ਅੱਜ ਸਾਧੂਆਂ ਨੂੰ ਮਿਲ ਕੇ ਆਉਣਾ, ਉਹਨਾਂ ਨੂੰ ਕਰਦਾ ਉਹਨਾਂ ਦੀ ਤਬੀਅਤ ਠੀਕ, ਮੈਂ ਵੀ ਵੇਖਦਾ ਕਿੰਨੇ ਗਿਆਨੀ ਨੇ। ਉਹਨੇ ਆਪਣੇ ਸੋਨੇ ਦਾ ਛੱਤਰ ਲਾਇਆ, ਜਿਹੜੇ ਕਈ ਪਾਦਰੀ ਪਾਉਂਦੇ ਨੇ, ਤੁਸੀਂ ਵੇਖਿਆ ਹੋਣਾ। ਇੱਕ ਡੰਡਾ ਲਿਆ ਹੱਥ ਵਿੱਚ ਸੋਨੇ ਦਾ, ਹੰਕਾਰ ਅੰਦਰ ਭਰਿਆ ਹੋਇਆ, ਤੇ ਚਲਾ ਜਾਂਦਾ ਮਿਲਣ ਵਾਸਤੇ। ਕਹਿੰਦੇ ਉਹ ਪਾਣੀ ਹੈਗਾ, ਝੀਲ ਹੈਗੀ, ਉਸ ਤੋਂ ਪਾਰ ਰਹਿੰਦੇ ਨੇ। ਕਿਸ਼ਤੀ ਵਿੱਚ ਬੈਠਿਆ, ਪਾਰ ਹੋਇਆ, ਥੋੜ੍ਹੀ ਦੂਰ ਚਲਿਆ ਤੇ ਦਰਖਤ ਦੇ ਥੱਲੇ ਤਿੰਨੇ ਬੈਠੇ ਨੇ, ਭਗਤੀ ਵਿੱਚ ਲੀਨ ਆਰਾਮ ਨਾਲ। ਗਿਆ, ਪੁੱਛਿਆ ਵੀ ਤੁਸੀਂ ਹੋ ਉਹ ਮਹਾਂਪੁਰਸ਼, ਉਹ ਭਗਤ ਜਨ, ਉਹ ਫਕੀਰ ਜਿੱਥੇ ਲੋਕਾਂ ਦੀਆਂ ਲਾਈਨਾਂ ਲੱਗੀਆਂ ਨੇ, ਇੰਨਾ ਗਿਆਨ ਹੈ ਤੁਹਾਨੂੰ? ਕਹਿੰਦੇ ਮਹਾਰਾਜ ਸਾਨੂੰ ਕੋਈ ਗਿਆਨ ਨਹੀਂ ਹੈ। ਤੁਸੀਂ ਧਿਆਨ ਰੱਖਣਾ, ਜਿਹਦੇ ਅੰਦਰ ਗਿਆਨ ਹੋਏਗਾ ਨਾ, ਉਹ ਕਦੇ ਇਹ ਨਹੀਂ ਕਹੇਗਾ ਮੈਂ ਗਿਆਨੀ ਹਾਂ, ਕਦੇ ਨਹੀਂ ਕਹੇਗਾ। ਜਿਹੜਾ ਰੱਬ ਨਾਲ ਜੁੜਿਆ ਹੋਇਆ ਹੋਏਗਾ, ਉਹ ਕਦੇ ਨਹੀਂ ਕਹੇਗਾ ਮੈਂ ਭਗਤ ਹਾਂ। ਕਦੇ ਕਿਸੇ ਭਗਤ ਨੇ ਕਿਹਾ ਹੀ ਨਹੀਂ, ਲੋਕਾਂ ਨੇ ਕਿਹਾ ਵੀ ਆਪ ਜੀ ਭਗਤ ਹੋ। ਕਿਹਾ ਮਹਾਰਾਜ ਅਸੀਂ ਭਗਤੀ ਅਸੀਂ ਭਗਤ ਨਹੀਂ ਹੈਗੇ ਆ। ਕਿਹੜੇ ਮਹਾਂਪੁਰਸ਼? ਪਤਾ ਨਹੀਂ ਲੋਕਾਂ ਨੂੰ ਇੱਥੇ ਆ ਕੇ ਕੀ ਮਿਲਦਾ ਹੈ, ਆ ਕੇ ਇੱਥੇ ਮੱਥੇ ਟੇਕੀ ਜਾਂਦੇ, ਅਸੀਂ ਖੁਦ ਪਰੇਸ਼ਾਨ ਆ ਗਏ ਉਹਨਾਂ ਤੋਂ। ਆਪ ਜੀ ਕੋਈ ਦੱਸੋ ਉਪਾਅ, ਛੁਟਕਾਰਾ ਪਾਈਏ ਉਹਨਾਂ ਤੋਂ, ਅਸੀਂ ਨਹੀਂ ਬੁਲਾਉਂਦੇ ਕਿਸੇ ਨੂੰ ਵੀ। ਤੇ ਉਹ ਪਾਦਰੀ ਕਹਿੰਦਾ ਤੁਹਾਡੀ ਬਾਈਬਲ ਕਿੱਥੇ ਹੈ? ਕਿ ਤੁਸੀਂ ਭਗਤੀ ਕਰਦੇ ਹੋਵੋਗੇ, ਕੋਈ ਆਇਆ ਤੁਹਾਨੂੰ ਬਾਈਬਲ ਦਾ ਸੁਣਾਉਂਦੇ, ਕਿੱਥੇ ਬਾਈਬਲ? ਕਹਿੰਦੇ ਜੀ ਬਾਈਬਲ ਤੇ ਸਾਡੇ ਕੋਲ ਤਾਂ ਹੋਏਗੀ ਜੇ ਅਸੀਂ ਪੜ੍ਹੇ ਲਿਖੇ ਹੋਈਏ, ਅਸੀਂ ਤਿੰਨੇ ਤੇ ਅਨਪੜ੍ਹ ਹਾਂ।
ਕਹਿੰਦੇ ਚਲੋ ਠੀਕ ਹੈ, ਤੁਸੀਂ ਬਾਈਬਲ ਨਹੀਂ ਰੱਖੀ, ਪੜ੍ਹੇ ਲਿਖੇ ਨਹੀਂ ਹੋ, ਪਰ ਜਿਹੜੀ ਅਸੀਂ ਚਰਚ ਵਿੱਚ ਜਾ ਕੇ ਪੜਦਾ ਪ੍ਰਾਰਥਨਾ ਕਰਦੇ ਹਾਂ, ਪ੍ਰੇ ਕਰਦੇ ਹਾਂ, ਉਹ ਦੱਸੋ, ਉਹ ਸੁਣਾਓ, ਕਿਹੜੀ ਪ੍ਰੇ ਤੁਸੀਂ ਕੀਤੀ ਹੋਈ ਹੈ, ਕਿਹੜੀ ਲੋਕਾਂ ਨੂੰ ਕੀ ਸਿਖਾਉਂਦੇ ਹੋ, ਕੀ ਦਿੰਦੇ ਹੋ, ਕਿਉਂ ਆਉਂਦੇ ਨੇ ਲੋਕੀ ਇੱਥੇ? ਉਹ ਕਹਿੰਦਾ ਮਹਾਰਾਜ ਸਾਨੂੰ ਨਹੀਂ ਪਤਾ ਕਿਉਂ ਆਉਂਦੇ ਨੇ ਕਿਉਂ ਨਹੀਂ, ਔਰ ਸੱਚ ਦੱਸੀਏ ਤੇ ਸਾਨੂੰ ਪ੍ਰਾਰਥਨਾ ਕਰਨੀ ਵੀ ਨਹੀਂ ਆਉਂਦੀ, ਉਹ ਪ੍ਰੇ ਸਾਡੇ ਯਾਦ ਨਹੀਂ ਹੈ। ਤੇ ਹੁਣ ਹੋਰ ਚੌੜਾ ਹੋ ਗਿਆ, ਕਿਉਂਕਿ ਅਗਲੇ ਨਿਮਰਤਾ ਵਿੱਚ ਆ ਜਾਣ। ਇਹ ਇੱਕ ਹਕੀਕਤ ਹੈ ਕਿ ਕੋਈ ਸਾਡੇ ਕੋਲ ਆਏ ਤੇ ਅਸੀਂ ਉਸਨੂੰ ਗਿਆਨੀ ਮਹਾਂਪੁਰਸ਼ ਦਾ ਦਰਜਾ ਦਈਏ ਨਾ, ਤੇ ਫਿਰ ਉਹ ਦੂਜੇ ਨੂੰ ਹੋਰ ਛੋਟਾ ਹੀ ਸਮਝਦਾ ਜਾਂਦਾ ਵੀ ਇਹ ਤੇ ਕੱਖ ਨਹੀਂ ਇਹਦੇ ਕੋਲ, ਤੇ ਇਹ ਤੇ ਬੜੇ ਭੋਲੇ ਨੇ, ਇਹਨਾਂ ਦੀ ਕਹਿ ਮੈਂ ਅੱਜ ਲਾਨਾ ਚੰਗੀ ਤਰ੍ਹਾਂ, ਅਤੇ ਇਹਨਾਂ ਨੂੰ ਪੂਰੇ ਸ਼ਹਿਰ ਦੇ ਸਾਹਮਣੇ ਖੜੇ ਕਰਕੇ ਇਹਨਾਂ ਦੀ ਬੇਇੱਜ਼ਤੀ ਕਰਾਂਗਾ ਵੀ ਨਾ ਤੇ ਇਹਨਾਂ ਦੇ ਕੋਲ ਬਾਈਬਲ ਹੈ, ਨਾ ਪੜ੍ਹਨੀ ਆਉਂਦੀ, ਨਾ ਪ੍ਰੇ ਕਰਨੀ ਆਉਂਦੀ, ਤੁਸੀਂ ਕੀ ਲੈਣ ਜਾਂਦੇ ਹੋ? ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਮੈਂ ਲੋਕਾਂ ਨੂੰ ਸਮਝਾਵਾਂਗਾ, ਤੇ ਤੁਸੀਂ ਇਹ ਤੇ ਦੱਸੋ ਤੁਸੀਂ ਕਰਦੇ ਕੀ ਹੋ, ਕਿਹੜੀ ਪ੍ਰਾਰਥਨਾ ਮਤ ਬਣਾਈ ਹੈ, ਪਰਮਾਤਮਾ ਦੀ ਭਗਤੀ ਜਿਹੜੀ ਕਰਦੇ ਹੋ ਉਹਦੇ ਵਾਸਤੇ ਕੀ ਕਰਦੇ ਹੋ? ਕਹਿੰਦਾ ਮਹਾਰਾਜ ਅਸੀਂ ਦੱਸ ਤਾਂ ਦੇਵਾਂਗੇ, ਤੁਸੀਂ ਹੱਸੋਗੇ ਸਾਡੇ ਤੇ। ਵਿਚਾਰੇ ਭੋਲੇ ਭਾਲੇ ਭਗਤ ਜਿਹੜੇ ਹੁੰਦੇ ਨੇ ਉਹ ਭੋਲੇ ਹੀ ਹੁੰਦੇ ਨੇ, ਚਲਾਕੀਆਂ ਨਹੀਂ ਹੁੰਦੀਆਂ। ਕਹਿੰਦੇ ਨਹੀਂ ਤੁਸੀਂ ਦੱਸੋ, ਮੈਂ ਨਹੀਂ ਹੱਸਾਂਗਾ। ਕਹਿੰਦੇ ਨਹੀਂ ਆਪ ਜੀ ਜ਼ਰੂਰ ਹੱਸੋਗੇ। ਕਹਿੰਦੇ ਨਹੀਂ ਦੱਸੋ ਆਪ ਜੀ। ਤੇ ਉਹਨਾਂ ਨੇ ਕਿਹਾ ਜੀ ਅਸੀਂ ਤੇ ਇੱਕੋ ਹੀ ਪਰੇ ਕਰਦੇ ਹਾਂ, ਕਿਉਂਕਿ ਆਪ ਜੀ ਜਾਣਦੇ ਹੋ ਈਸਾਈਆਂ ਦੇ ਵਿੱਚ ਤਿੰਨ ਰੱਬ ਮੰਨੇ ਜਾਂਦੇ ਨੇ, ਤਿੰਨ ਭਗਵਾਨ ਨੂੰ ਮੰਨਦੇ ਨੇ। ਕਹਿੰਦੇ ਅਸੀਂ ਪ੍ਰਾਰਥਨਾ ਕਰਦੇ ਹਾਂ ਉਸਦੇ ਅੱਗੇ ਕਿ ਪਰਮਾਤਮਾ ਤੁਸੀਂ ਵੀ ਤਿੰਨ ਹੋ, ਅਸੀਂ ਵੀ ਤਿੰਨ ਹਾਂ, ਸਾਡੇ ਤੇ ਕਿਰਪਾ ਬਣਾ ਕੇ ਰੱਖਣਾ ਬਸ। ਤੇ ਪਾਦਰੀ ਬੜੀ ਜ਼ੋਰ ਜ਼ੋਰ ਦੀ ਹੱਸੇ, ਬੜੇ ਬੇਵਕੂਫ ਨੂੰ ਬੇਵਕੂਫ ਨੇ, ਇਹਨਾਂ ਨੂੰ ਆਉਂਦਾ ਹੀ ਕੀ ਹੈ, ਇਹ ਤਾਂ ਮੂਰਖ ਨੇ। ਤੇ ਹੱਸਿਆ। ਫਿਰ ਉਸ ਤੋਂ ਬਾਅਦ ਉਹ ਕਹਿਣ ਲੱਗੇ ਮਹਾਰਾਜ ਸਾਨੂੰ ਤੇ ਇਹ ਕੁਝ ਆਉਂਦਾ ਹੈ, ਇਸ ਤਰ੍ਹਾਂ ਕਰੋ ਜਿਹੜੀ ਪਰੇ ਤੁਹਾਡੇ ਚਰਚ ਵਿੱਚ ਹੁੰਦੀ ਉਹ ਸਾਨੂੰ ਸਿਖਾ ਦਿਓ। ਹੁਣ ਜਿਹੜੀ ਪਰੇ ਹੁੰਦੀ ਉਸਨੇ ਪਾਦਰੀ ਨੇ ਇੱਕ ਵਾਰੀ ਪੂਰੀ ਉਹਨਾਂ ਨੂੰ ਸੁਣਾਈ ਕਿ ਧਿਆਨ ਨਾਲ ਸੁਣੋ ਕੰਨ ਖੋਲ ਕੇ, ਇਹ ਹੁੰਦੀ ਹੈ ਪਰੇ ਪ੍ਰਾਰਥਨਾ। ਕਹਿੰਦੇ ਇੱਕ ਵਾਰ ਹੋਰ ਸੁਣਾ ਦਿਓ, ਸਾਨੂੰ ਸਮਝ ਨਹੀਂ ਆਈ। ਦੂਜੀ ਵਾਰ ਫੇਰ ਸੁਣਾਈ, ਉਹਨਾਂ ਨੇ ਕਿਹਾ ਜੀ ਤੀਜੀ ਵਾਰ ਹੋਰ ਸੁਣਾ ਦਿਓ। ਤਿੰਨ ਵਾਰ ਸੁਣਾ ਦਿੱਤੀ ਤੇ ਫਿਰ ਹੁਣ ਥੋੜਾ ਜਿਹਾ ਪਾਰਾ ਚੜ੍ਹਨ ਲੱਗਿਆ। ਉਹ ਕਹਿੰਦਾ ਧਿਆਨ ਨਾਲ ਸੁਣੋ, ਤੁਸੀਂ ਚਰਚ ਆਇਆ ਕਰੋ, ਤੁਸੀਂ ਆਪ ਸਿੱਖ ਜਾਓਗੇ। ਜਿਵੇਂ ਅਸੀਂ ਇੱਥੇ ਆਉਂਦੇ ਆ ਨਾ ਤੇ ਸਾਡੇ ਅਰਦਾਸ ਤੋਂ ਪਹਿਲਾਂ ਤੂੰ ਠਾਕੁਰ ਤੁਮ ਪੈ ਅਰਦਾਸ ਤੇ ਯਾਦ ਹੋ ਜਾਂਦਾ ਹੈ। ਸੋਹਿਲੇ ਸਾਹਿਬ ਜੀ ਦੀ ਬਾਣੀ ਰੋਜ਼ ਸੁਣਦੇ ਹਾਂ, ਯਾਦ ਹੋ ਜਾਂਦੀ ਹੈ। ਨਿਤਨੇਮ ਜਿਹੜੀਆਂ ਸੰਗਤਾਂ ਰੋਜ਼ ਕਰਦੀਆਂ ਨੇ ਉਹਨਾਂ ਦੀ ਯਾਦ ਹੋ ਜਾਂਦਾ ਹੈ। ਇਹ ਹੈ ਹਕੀਕਤ, ਇੱਕ ਚੀਜ਼ ਨੂੰ ਰੋਜ਼ ਪੜ੍ਹੋ, ਯਾਦ ਹੋ ਜਾਂਦੀ ਹੈ।
ਕਹਿੰਦੇ ਮਹਾਰਾਜ ਇੱਕ ਵਾਰੀ ਹੋਰ ਸੁਣਾ ਦਿਓ। ਚਾਰ ਪੰਜ ਵਾਰੀ ਸੁਣਾਈ ਪਰ ਉਹਨਾਂ ਦੇ ਯਾਦ ਨਾ ਹੋਈ। ਉਹ ਕਹਿੰਦਾ ਤੁਸੀਂ ਚਰਚ ਆਓ, ਮੈਂ ਤੁਹਾਨੂੰ ਚਰਚ ਵਿੱਚ ਰੋਜ਼ ਸਿਖਾਵਾਂਗਾ, ਇਹ ਪਰੇ ਮੇਰੇ ਨਾਲ ਕਰੋਗੇ ਤੇ ਠੀਕ ਹੋ ਜਾਓਗੇ। ਹੁਣ ਉਹ ਉੱਥੋਂ ਚੌੜਾ ਹੋ ਕੇ ਚੱਲ ਦਿੱਤਾ ਬਈ ਇੱਥੇ ਕੱਖ ਨਹੀਂ ਆਉਂਦੇ ਤੇ ਵਿਚਾਰੇ ਭੋਲੇ ਭਾਈ ਨੂੰ ਲੋਕਾਂ ਨੂੰ ਜਾ ਕੇ ਸਮਝਾਵਾਂਗਾ, ਨਾ ਉਹਨਾਂ ਕੋਲ ਬਾਈਬਲ ਹੈ, ਨਾ ਉਹਨਾਂ ਨੂੰ ਪ੍ਰੇ ਕਰਨੀ ਆਉਂਦੀ, ਕੀ ਲੈਣ ਜਾਂਦੇ ਉੱਥੇ, ਕਿਉਂ ਮੱਥੇ ਟੇਕਦੇ ਹੋ ਜਾ ਕੇ। ਤੇ ਉਹਨਾਂ ਨੂੰ ਸਮਝਾਉਣ ਤੋਂ ਬਾਅਦ ਉਹ ਕਿਸ਼ਤੀ ਵਿੱਚ ਬਹਿ ਕੇ ਚੱਲਣ ਲੱਗਿਆ। ਹੁਣ ਥੋੜ੍ਹੀ ਦੂਰ ਗਿਆ, ਅੱਧੇ ਵਿਚਕਾਰ ਰਸਤੇ ਵਿੱਚ ਗਿਆ ਤੇ ਦੇਖਿਆ ਪਿੱਛੋਂ ਆਵਾਜ਼ਾਂ ਆ ਰਹੀਆਂ ਨੇ ਚਿੱਲਾਣ ਦੀਆਂ, ਬੜੀ ਜ਼ੋਰ ਜ਼ੋਰ ਦੀਆਂ। ਬੜਾ ਹੈਰਾਨ, ਪਤਾ ਨਹੀਂ ਕੀ ਹੋਇਆ। ਤੇ ਦੇਖਿਆ ਕਿ ਉਹ ਤਿੰਨੇ ਦੇ ਤਿੰਨੇ ਸਾਧੂ ਪਾਣੀ ਦੇ ਉੱਪਰ ਇਸ ਤਰ੍ਹਾਂ ਚੱਲ ਰਹੇ ਨੇ ਜਿਵੇਂ ਇੱਥੇ ਪਾਣੀ ਹੈ ਹੀ ਨਹੀਂ, ਭੱਜੇ ਆ ਰਹੇ ਨੇ, ਡੁੱਬ ਹੀ ਨਹੀਂ ਰਹੇ ਅੰਦਰ। ਉਹ ਭੱਜੇ ਭੱਜੇ ਆਏ, ਉਹ ਵੇਖ ਕੇ ਹੈਰਾਨ, ਜਿਹੜਾ ਹੱਥ ਵਿੱਚ ਸੋਟਾ ਸੀ ਨਾ ਸੋਨੇ ਦਾ, ਉਹ ਵੀ ਪਾਣੀ ਵਿੱਚ ਡਿੱਗ ਪਿਆ। ਅੱਖਾਂ ਖੁੱਲ ਗਈਆਂ ਪਾਦਰੀ ਦੀਆਂ। ਇੰਨੀ ਯਿਸੂ ਨੇ ਕਿਰਪਾ ਕੀਤੀ ਹੋਈ ਹੈ, ਇੰਨੀ ਕਰਾਮਾਤ, ਪਾਣੀ ਵਿੱਚ ਨਹੀਂ ਡੁੱਬ ਰਹੇ, ਇੰਨੀ ਭਗਤੀ ਕਰਨ ਵਾਲੀਆਂ ਰੂਹਾਂ। ਆ ਕੇ ਦੌੜੇ ਦੌੜੇ ਕਿਸ਼ਤੀ ਦੇ ਕੋਲ ਆ ਕੇ ਖੜ ਗਏ। ਕਹਿੰਦੇ ਪਾਦਰੀ ਸਾਹਿਬ ਸਾਡੇ ਤੇ ਉਪਕਾਰ ਕਰੋ, ਇੱਕ ਵਾਰੀ ਪਰੇ ਸਾਨੂੰ ਹੋਰ ਯਾਦ ਕਰਾ ਦਿਓ। ਉਹ ਪਾਦਰੀ ਕਹਿੰਦਾ ਬਈ ਮੈਂ ਹੱਥ ਜੋੜੇ ਤੁਹਾਡੇ ਅੱਗੇ, ਜਿਹੜੀ ਮੈਂ ਤੁਹਾਨੂੰ ਪਰੇ ਦੱਸੀ ਹੈ ਨਾ ਉਹਨੂੰ ਭੁੱਲ ਜਾਓ, ਕੋਈ ਪਰੇ ਨਹੀਂ ਹੈ, ਕੋਈ ਪ੍ਰਾਰਥਨਾ ਨਹੀਂ ਹੈ। ਕਹਿੰਦੇ ਜਿਹੜੀ ਤੁਹਾਡੀ ਪਰੇ ਹੈ ਨਾ ਹੁਣ ਅੱਜ ਤੋਂ ਮੈਂ ਉਹੀ ਕਰਨੀ ਹੈ। ਕਿਉਂਕਿ ਸਾਧ ਸੰਗਤ ਜੀ ਗੋਬਿੰਦ ਭਾਉ ਭਜਨ ਕਾ ਭੁੱਖਾ, ਉਹ ਜੇ ਭੁੱਖਾ ਹੈ ਨਾ ਕਿਸੇ ਚੀਜ਼ ਦਾ, ਉਹ ਸਾਡੀ ਫਰੀਦ ਦਾ ਭੁੱਖਾ ਹੈ। ਜਦੋਂ ਅਸੀਂ ਅਰਦਾਸ ਕਰਦੇ ਹਾਂ ਤੇ ਉਸ ਦੇ ਵਿੱਚ ਸਾਡੀ ਭਾਵਨਾ ਸੱਚੀ ਹੋਣੀ ਚਾਹੀਦੀ, ਸਾਡੀ ਆਸਥਾ ਸੱਚੀ ਦਿਲ ਨਾਲ ਕਰਾਂਗੇ ਨਾ ਤੇ ਉਹ ਪ੍ਰਵਾਨ ਹੋਏਗੀ। ਉਹ ਸਾਡੇ ਲਫ਼ਜ਼ ਨਹੀਂ ਸੁਣਦਾ ਕਿ ਅਸੀਂ ਅਰਦਾਸ ਵਿੱਚ ਕਿਹੜੇ ਲਫ਼ਜ਼ ਬੋਲਦੇ ਹਾਂ ਕਿਹੜੇ ਨਹੀਂ ਬੋਲਦੇ, ਉਹ ਸੁਣਦਾ ਹੈ ਦਿਲ ਦੀ ਆਵਾਜ਼। ਇਸ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਨੇ ਸਮਝਾਇਆ, ਭਾਈ ਬਿਨ ਤੇਲ ਦੀਵਾ ਕਿਉਂ ਜਲੇ। ਸਿਮਰਨ ਦੇ ਤੇਲ ਤੋਂ ਬਗੈਰ ਆਤਮਿਕ ਜੀਵਨ ਦਾ ਦੀਵਾ ਕਦੇ ਜਲ ਹੀ ਨਹੀਂ ਸਕਦਾ। ਉਹਨੂੰ ਮਾਇਆ ਦੇ ਮੋਹ ਦੀ ਹਨੇਰੀ ਬਾਰ-ਬਾਰ ਝੋਕੇ ਨਾਲ ਡੁਲਾਏਗੀ, ਉਹ ਅਡੋਲ ਨਹੀਂ ਰਹਿ ਸਕਦਾ। ਅੱਗੇ ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ ਹੈ, ਤੂੰ ਆਪਣੇ ਜੀਵਨ ਨੂੰ ਚੰਗਾ ਬਣਾਉਣ ਵਾਸਤੇ ਕਰਨਾ ਕੀ ਹੈ? ਪੋਥੀ ਪੁਰਾਣ ਕਮਾਈਐ। ਧਾਰਮਿਕ ਗ੍ਰੰਥਾਂ ਦੇ ਅਨੁਸਾਰ ਆਪਣੇ ਜੀਵਨ ਨੂੰ ਜੀਣਾ ਸਿੱਖੋ। ਧਾਰਮਿਕ ਗ੍ਰੰਥ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜੇ ਅਸੀਂ ਪੜ੍ਹਦੇ ਹਾਂ ਤੇ ਇਹਨੂੰ ਜ਼ਿੰਦਗੀ ਵਿੱਚ ਕਮਾਉਣਾ ਵੀ ਹੈ। ਕਹਿੰਦੇ ਪੋਥੀ ਪੁਰਾਣ ਕਮਾਈਐ, ਭਉ ਵੱਟੀ ਇ ਤਨ ਪਾਈਐ। ਤਨ ਕਹਿੰਦੇ ਨੇ ਸਰੀਰ ਨੂੰ। ਔਰ ਪਰਮਾਤਮਾ ਦਾ ਡਰ ਹਮੇਸ਼ਾ ਹੀ ਸਾਨੂੰ ਬਣਿਆ ਰਹਿਣਾ ਚਾਹੀਦਾ। ਉਸ ਦੇ ਡਰ ਤੋਂ ਇਲਾਵਾ ਕਦੇ ਜ਼ਿੰਦਗੀ ਵਿੱਚ ਗੁਜ਼ਾਰਾ ਨਹੀਂ ਹੋ ਸਕਦਾ। ਰੱਬ ਦਾ ਡਰ ਜ਼ਰੂਰ ਹੋਣਾ ਚਾਹੀਦਾ ਹੈ ਸਾਧ ਸੰਗਤ।
ਸੱਚ ਬੁੱਝਣ ਆਣ ਜਲਾਈਐ। ਫਿਰ ਤੁਸੀਂ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾਓਗੇ ਔਰ ਇਹ ਜਿਹੜੀ ਅੱਗ ਹੈ, ਇਹ ਤੁਹਾਨੂੰ ਕਹਿੰਦੇ ਅੰਦਰ ਜਗਾ ਕੇ ਰੱਖੇਗੀ। ਕਿਹੜੀ ਅੱਗ? ਉਸ ਪਰਮਾਤਮਾ ਦੇ ਨਾਲ ਜਿਹੜੀ ਲਿਵ ਜੋੜਾਂਗੇ ਨਾ, ਉਸ ਦੀ ਰੋਸ਼ਨੀ। ਅੱਗੇ ਗੁਰੂ ਮਹਾਰਾਜ ਕਹਿੰਦੇ ਨੇ ਇਹ ਤੇਲ ਦੀਵਾ ਇਉਂ ਜਲੈ। ਹੁਣ ਦੂਜਾ ਰਾਗ ਇੱਥੇ ਆਏਗਾ, ਜਿਹੜਾ ਪਹਿਲਾਂ ਕਿਹਾ ਸੀ ਨਾ ਬਿਨ ਤੇਲ ਦੀਵਾ ਕਿਉਂ ਜਲੈ, ਨਹੀਂ ਜਲ ਸਕਦਾ। ਸਿਮਰਨ ਦੇ ਤੇਲ ਤੋਂ ਬਗੈਰ ਦੀਵਾ, ਗੁਰੂ ਮਹਾਰਾਜ ਕਹਿੰਦੇ ਨੇ ਜਲ ਸਕਦਾ ਹੈ ਭਾਈ। ਨਾਮ ਰੂਪੀ ਤੇਲ ਹੋਵੇ ਤਾਂ ਫਿਰ ਦੇਖਣਾ ਤੇਰੇ ਜੀਵਨ ਦਾ ਦੀਵਾ ਕਿਵੇਂ ਜਗਦਾ ਹੈ, ਕੋਈ ਤੈਨੂੰ ਡੁਲਾ ਨਹੀਂ ਸਕਦਾ। ਕਰ ਚਾਨਣ ਸਾਹਿਬ ਤੋ ਮਿਲੈ, ਜੇ ਸਾਹਿਬ ਤੈਨੂੰ ਗਿਆਨ ਦਾ ਚਾਨਣ ਦੇਣ, ਨਾਮ ਰੂਪੀ ਚਾਨਣ ਤੇਰੇ ਅੰਦਰ ਪ੍ਰਗਟ ਹੋ ਜਾਏ, ਕਹਿੰਦੇ ਫਿਰ ਮਾਲਕ ਦੀ ਕਿਰਪਾ ਤੇਰੇ ਉੱਤੇ ਬਣੀ ਰਹੇ। ਇਹ ਤਨ ਲਾਗੈ ਬਾਣੀਆਂ, ਜਿਸ ਮਨੁੱਖ ਦੇ ਸਰੀਰ ਨੂੰ ਗੁਰੂ ਦਾ ਉਪਦੇਸ਼ ਅਸਰ ਕਰਦਾ ਹੈ। ਸੁਣਦੇ ਅਸੀਂ ਸਾਰੇ ਹਾਂ, ਗੁਰੂ ਦਾ ਉਪਦੇਸ਼ ਰੋਜ਼ ਸੁਣ ਰਹੇ, ਪਰ ਅਸਰ ਹੋਣਾ ਚਾਹੀਦਾ ਹੈ, ਅੰਦਰ ਤਬਦੀਲੀ ਆਣੀ ਚਾਹੀਦੀ ਹੈ। ਸਿਰਫ ਸੁਣਨ ਤੱਕ ਸੀਮਿਤ ਨਹੀਂ ਰਹਿਣਾ ਵੀ ਜਿੰਨੀ ਦੇਰ ਸੁਣ ਰਹੇ ਹਾਂ ਉਨੀ ਦੇਰ ਮਾਈਂਡ ਬੜਾ ਸ਼ਾਂਤ ਹੈ, ਬੜੀਆਂ ਧਿਆਨ ਨਾਲ ਸੁਣਦੇ ਗੱਲਾਂ, ਪਰ ਜਦੋਂ ਮੰਨਣ ਦੀ ਗੱਲ ਆਏ ਫੇਰ ਨਹੀਂ, ਫਿਰ ਬੰਦਾ ਪਿੱਛੇ ਹਟ ਜਾਂਦਾ। ਕਹਿੰਦੇ ਇਤਨ ਲਾਗੈ ਬਾਣੀਆਂ, ਤੈਨੂੰ ਗੁਰੂ ਦਾ ਉਪਦੇਸ਼ ਅਸਰ ਕਰਨਾ ਚਾਹੀਦਾ ਹੈ। ਸੁਖ ਹੋਵੇ ਸੇਵ ਕਮਾਣੀਆਂ, ਪਰਮਾਤਮਾ ਦੀ ਸੇਵਾ ਕਰਨ ਨਾਲ, ਸਿਮਰਨ ਕਰਨ ਨਾਲ ਤੈਨੂੰ ਆਤਮਿਕ ਸੁੱਖ ਮਿਲੇਗਾ। ਸਭ ਦੁਨੀਆ ਆਵਨ ਜਾਣੀਆਂ, ਤੈਨੂੰ ਸੋਝੀ ਹੋ ਜਾਏਗੀ ਇਹ ਦੁਨੀਆ ਜਿਹੜੀ ਹੈ ਸਾਰੀ ਖਤਮ ਹੋਣ ਵਾਲੀ, ਕੋਈ ਨਾ ਤੇ ਸਥਿਰ ਰਿਹਾ ਤੇ ਨਾ ਹੀ ਰਹਿ ਸਕਦਾ ਹੈ। ਵੱਡੇ ਵੱਡੇ ਆਏ ਨੇ, ਚਲੇ ਗਏ ਸਾਰੇ। ਸਭ ਤੋਂ ਆਖਰੀਆਂ ਪੰਕਤੀਆਂ ਵਿੱਚ ਦੁਨੀਆ ਸੇਵ ਕਮਾਈਐ। ਭਾਈ ਦੁਨੀਆ ਵਿੱਚ ਜੇ ਆਏ ਹੋ ਨਾ ਤੇ ਪਰਮਾਤਮਾ ਦੀ ਸੇਵਾ ਸਿਮਰਨ ਤੋਂ ਬਗੈਰ ਖਾਲੀ ਹੱਥ ਨਾ ਚਲੇ ਜਾਣਾ। ਇਹ ਸੇਵ ਅਸੀਂ ਕਮਾਣੀ ਕਮਾਣੀ ਹੈ, ਜੇ ਕਮਾਵਾਂਗੇ ਤੇ ਕੀ ਹੋਏਗਾ? ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਤਾਂ ਦਰਗਹਿ ਬੈਸਣ ਪਾਈਐ, ਤੈਨੂੰ ਦਰਗਾਹ ਦੇ ਵਿੱਚ ਬੈਠਣ ਦੀ ਥਾਂ ਪ੍ਰਾਪਤ ਹੋਏਗੀ। ਜੇ ਅਸੀਂ ਭਗਤੀ ਨਾਮ ਸਿਮਰਨ ਕਰਕੇ ਜਾਵਾਂਗੇ ਨਾ ਇਹ ਕਮਾਈ, ਤੇ ਪਰਮਾਤਮਾ ਵੀ ਕਹੇਗਾ ਭਾਈ ਆ ਬਹਿ ਜਾ ਤੂੰ ਮੇਰੇ ਕੋਲ। ਤੁਸੀਂ ਦੇਖਿਆ ਹੋਵੇਗਾ ਟੀਚਰ ਸਭ ਤੋਂ ਜ਼ਿਆਦਾ ਪਿਆਰ ਉਸ ਬੱਚੇ ਨੂੰ ਕਰਦਾ ਜਿਹੜਾ ਪੜ੍ਹਾਈ ਵਿੱਚ ਚੰਗਾ ਹੋਵੇ, ਉਹਨਾਂ ਨੇ ਲਾਗੇ ਬਿਠਾਉਂਦਾ, ਇੱਥੇ ਬੈਠਾ ਕਰ, ਆਟੋਮੈਟਿਕ ਖੁਸ਼ੀ ਆਉਂਦੀ ਹੈ ਟੀਚਰ ਨੂੰ ਉਸ ਬੱਚੇ ਤੇ, ਕਿਉਂਕਿ ਪੜ੍ਹਾਈ ਦੇ ਵਿੱਚ ਚੰਗਾ ਹੈ, ਹਰ ਗੱਲ ਨੂੰ ਮੰਨਦਾ ਹੈ ਟੀਚਰ ਦੀ। ਤੇ ਸਾਡਾ ਟੀਚਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਜੇ ਇਸ ਦੀਆਂ ਅਸੀਂ ਹਰ ਗੱਲਾਂ ਨੂੰ ਮੰਨਾਂਗੇ ਤੇ ਫਿਰ ਗੁਰੂ ਵੀ ਕਹੇਗਾ ਆ ਤੂੰ ਮੇਰੇ ਨਾਲ ਬਹਿ, ਮੇਰੀ ਗੋਦੀ ਵਿੱਚ ਬੈਠ।
ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁੜਾਈਐ। ਕਹਿੰਦੇ ਭਾਈ ਸਿਮਰਨ ਦੀ ਬਰਕਤ ਦੇ ਨਾਲ ਬੰਦਾ ਬੇਫਿਕਰਾ ਹੋ ਜਾਂਦਾ ਹੈ, ਉਹਨੂੰ ਕਿਸੇ ਕਿਸਮ ਦੀ ਚਿੰਤਾ ਸੋਗ ਗੁਰੂ ਲੱਗਣ ਨਹੀਂ ਦਿੰਦਾ। ਆਓ ਗੁਰੂ ਕੀ ਸਾਧ ਸੰਗਤ, ਕਰੋ ਆਪ ਜੀ ਇੱਕ ਵਾਰੀ ਸਾਰੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ
ਬੈਸਣ ਪਾਈਐ।
ਕਹੋ ਨਾਨਕ ਬਾਹਾਂ ਜੁੜਾਈਐ, ਕਹੋ ਨਾਨਕ ਬਾਹਾਂ ਜੁੜਾਈਐ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ
ਪਾਈਐ।
ਤਾਂ ਦਰਗਹਿ, ਤਾਂ ਦਰਗਹਿ,
ਤਾਂ ਦਰਗਹਿ, ਤਾਂ ਦਰਗਹਿ,
ਤਾਂ ਦਰਗਹਿ, ਤਾਂ ਦਰਗਹਿ।